ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਟੀਚਰ ਸਾਹਿਬਾਨਾਂ ਦਾ ਜੀ ਤੇ ਕਾਲਜ ਮੈਨੇਜਮੈਂਟ ਦਾ, ਜਿਨ੍ਹਾਂ ਨੇ ਅੱਜ ਇਹਨਾਂ ਬੱਚਿਆਂ ਨੂੰ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਸੁਪਨਿਆਂ ਦੇ ਘਰ ਵਿੱਚ ਲੈ ਕੇ ਆਂਦਾ ਹੈ। ਤੁਹਾਡੀ ਵਿਜ਼ਿਟ ਹੋ ਰਹੀ ਹੈ ਬੱਚਿਓ। ਤੁਸੀਂ ਸਾਰੇ ਜਿਵੇਂ ਦੱਸਿਆ ਭੈਣ ਜੀ ਉਹਨਾਂ ਨੇ, GNM ਤੇ BSc nursing ਦੇ ਸਟੂਡੈਂਟ ਆ, ਹਨਾ? ਲਾਸਟ ਈਅਰ ਦੇ ਲਗਭਗ। ਹੁਣ ਤੁਸੀਂ ਸਾਰਿਆਂ ਨੇ ਹੀ ਆਪਣੀ ਆਪਣੀ ਲਾਈਫ ਦੇ ਵਿੱਚ ਇੱਕ ਸੇਵਾ ਦੇ ਕਾਰਜ ਤੇ ਲੱਗਣਾ। ਇਹ ਸੇਵਾ ਵਾ ਕਿ ਡਾਕਟਰ ਨੂੰ ਰੱਬ ਮੰਨਿਆ ਜਾਂਦਾ ਸੀਗਾ ਤੇ ਤੁਸੀਂ ਇੱਕ ਡਾਕਟਰ ਦਾ ਹੀ ਹਿੱਸਾ ਵਾ, ਡਾਕਟਰ ਦਾ ਹੀ ਪਾਰਟ ਹੋ ਇੱਕ। ਤੇ ਤੁਸੀਂ ਇਸ ਗੱਲ ਦਾ ਖਿਆਲ ਰੱਖਣਾ, ਜਦੋਂ ਹੁਣ ਤੁਸੀਂ ਜੌਬ ਕਰਨੀ ਆ, ਤੁਹਾਡਾ ਜਿਹੜਾ ਕਿੱਤਾ ਵਾ ਨਾ, ਜਿਹੜਾ ਤੁਹਾਡਾ ਕੰਮ ਆ, ਇਹ ਬਹੁਤ ਜ਼ਿਆਦਾ ਕਮਰਸ਼ੀਅਲ ਹੋ ਗਿਆ। ਠੀਕ ਆ, ਦੁਨੀਆ ਹੀ ਸਾਰੀ ਕਮਰਸ਼ੀਅਲ ਹੋ ਗਈ, ਕੰਮਕਾਰ ਦੇ ਵਿੱਚ ਪੈਸਾ ਇਨਵੋਲਵਡ ਹੋ ਗਿਆ, ਪੈਸੇ ਤੋਂ ਬਿਨਾਂ ਨਹੀਂ ਕੰਮ ਹੁੰਦਾ, ਚੱਲਦਾ ਨਹੀਂ, ਹੈ ਨਾ? ਪਰ ਡਾਕਟਰ ਨੂੰ ਰੱਬ ਕਿਹਾ ਜਾਂਦਾ ਸੀ। ਬਸ ਉਹ ਇੱਕ ਦਰਜਾ ਜਿਹੜਾ ਡਾਕਟਰ ਦੇ ਕੋਲੋਂ ਰੱਬ ਦਾ ਦਰਜਾ ਕਿਤੇ ਨਾ ਕਿਤੇ ਖੁੱਸ ਰਿਹਾ, ਮਿਸ ਹੋ ਰਿਹਾ ਉਹਨਾਂ ਤੋਂ, ਉਹ ਉਹਦੇ ਤੇ ਪੂਰਾ ਨਹੀਂ ਉਤਰ ਪਾ ਰਹੇ। ਤਾਂ ਤੁਸੀਂ ਸਾਰੇ ਅੱਜ ਇੱਥੇ ਆਏ ਹੋ, ਅੰਦਰ ਵਿਜ਼ਿਟ ਕਰ ਲਿਆ ਸਾਰਿਆਂ ਨੇ? ਹੁਣ ਤੁਸੀਂ ਅੱਜ ਸਾਰਿਆਂ ਨੇ ਅੰਦਰ ਦੇਖਿਆ ਵੀ ਆ, ਹਨਾ, ਸੁਣਿਆ ਵੀ ਆ ਤੇ ਮਹਿਸੂਸ ਵੀ ਜ਼ਰੂਰ ਕਰਿਓ ਉਸ ਚੀਜ਼ ਨੂੰ ਵੀ ਉਹ ਲੋਕ ਕੌਣ ਨੇ ਜਿਹੜੇ ਇਦਾਂ ਦੀ ਕੰਡੀਸ਼ਨ 'ਚ ਆਏ, ਜਿਨ੍ਹਾਂ ਦੇ ਕੀੜੇ ਪੈ ਗਏ। ਉਹ ਕੌਣ ਸੀ ਲੋਕ ਜਿਹੜੇ ਔਰਫਨਸ ਹੋ ਗਏ, ਲਵਾਰਸ ਹੋ ਗਏ? ਉਹ ਲਵਾਰਸ ਥੋੜ੍ਹੀ ਜੰਮੇ ਸੀ, ਉਹਨਾਂ ਦੇ ਮਾਂ-ਬਾਪ ਸੀਗੇ, ਉਹਨਾਂ ਦਾ ਜਨਮ ਹੋਇਆ, ਉਹਨਾਂ ਦੇ ਨਾਨਕੇ ਦਾਦਕੇ ਵੀ ਸੀਗੇ। ਮਤਲਬ ਉਹ ਲਵਾਰਸ ਕਿੱਦਾਂ ਹੋ ਗਏ? ਫਿਰ ਉਸ ਤਰ੍ਹਾਂ ਦੇ ਲੋਕ ਜਿਨ੍ਹਾਂ ਦੇ ਕੋਈ ਬਲਾਈਂਡ ਹੋ ਗਿਆ ਅੱਖਾਂ ਤੋਂ, ਸੜਕਾਂ ਤੇ ਰੁਲ ਰਿਹਾ, ਕੋਈ ਅਪਾਹਜ ਹੋ ਗਿਆ ਲੱਤਾਂ ਬਾਹਾਂ ਤੋਂ, ਉਹ ਸੜਕਾਂ ਤੇ ਰੇਂਗ ਰੇਂਗ ਕੇ ਚੱਲ ਰਿਹਾ, ਕੋਈ ਬੰਦੇ ਦੇ ਸੱਟ ਲੱਗ ਗਈ, ਉਹਦੇ ਕੀੜੇ ਪੈ ਗਏ, ਉਹਦੀ ਲੱਤ ਗਲ ਗਈ, ਉਹਦੀ ਅੱਖ ਖਾ ਗਏ ਕੀੜੇ, ਉਹਦੇ ਪੇਟ 'ਚ ਕੀੜੇ ਪੈ ਗਏ, ਉਹਦੀ ਟਾਇਲਟ ਵਾਲੀ ਜਗ੍ਹਾ 'ਤੇ ਕੀੜੇ ਪੈ ਗਏ। ਇਹ ਸਭ ਕੁਝ ਉਦੋਂ ਹੁੰਦਾ ਜਦੋਂ ਇੱਕ ਡਾਕਟਰ ਆਪਣੀ ਡਿਊਟੀ ਨਹੀਂ ਨਿਭਾਉਂਦਾ। ਗਰੀਬ ਤੋਂ ਗਰੀਬ ਬੰਦਾ ਵੀ ਇੱਕ ਵਾਰ ਡਾਕਟਰ ਕੋਲੇ ਪਹੁੰਚ ਕਰਦਾ, ਚਾਹੇ ਉਹ ਸਿਵਲ ਹਸਪਤਾਲ, ਸਰਕਾਰੀ ਹਸਪਤਾਲ 'ਚ ਜਾਵੇ, ਚਾਹੇ ਕਿਸੇ ਪ੍ਰਾਈਵੇਟ 'ਚ ਜਾਵੇ। ਹੁਣ ਪ੍ਰਾਈਵੇਟ ਅਦਾਰਿਆਂ ਦਾ ਕੀ ਆ, ਉਹ ਇੰਨਾ ਕਮਰਸ਼ੀਅਲ ਹੋ ਗਿਆ, ਉਹਨਾਂ ਕੋਲੇ ਪੈਸੇ ਤੋਂ ਬਿਨਾਂ ਹੈ ਨਹੀਂ, ਟਾਈਮ ਹੀ ਹੈ ਨਹੀਂ ਉਹਨਾਂ ਕੋਲੇ। ਪੈਸਾ ਲੈਂਦੇ ਆ ਪਹਿਲਾਂ, ਫਿਰ ਉਹ ਪੇਸ਼ੈਂਟ ਨੂੰ ਹੱਥ ਲਾਉਂਦੇ ਆ। ਔਰ ਸਰਕਾਰੀ ਹਸਪਤਾਲਾਂ ਦੇ ਵਿੱਚ ਡਾਕਟਰ ਹੈਗੇ ਆ, ਪਰ ਉਹ ਡਿਊਟੀ ਕਰਕੇ ਰਾਜੀ ਨਹੀਂ ਗੇ, ਉਹਨਾਂ ਨੇ ਆਪਣੇ ਪ੍ਰਾਈਵੇਟ ਕੰਮ ਚਲਾਏ ਹੋਏ ਆ। ਤੇ ਹੁਣ ਤੁਸੀਂ ਸਾਰਿਆਂ ਨੇ ਕਿਤੇ ਨਾ ਕਿਤੇ ਜੌਬ ਕਰਨੀ ਹੈ। ਮੇਰੀ ਰਿਕੁਐਸਟ ਆ ਬੇਟਾ, ਅੱਜ ਤੁਸੀਂ ਇੱਥੇ ਆਏ ਹੋ, ਅੱਜ ਇਹ ਜਿਹੜਾ ਸੁਪਨਿਆਂ ਦਾ ਘਰ ਆ ਮਨੁੱਖਤਾ ਦੀ ਸੇਵਾ ਪਰਿਵਾਰ ਦਾ, ਇਹ ਇੱਕ ਫਿਲਮ ਆ ਅੱਜ ਦੀ ਸੁਸਾਇਟੀ ਦੀ, ਅੱਜ ਦੇ ਸਮਾਜ ਦੀ, ਵੀ ਅਸੀਂ ਕਿੱਦਾਂ ਦੇ ਹੋ ਗਏ ਆ, ਲੋਕ ਕਿੰਨਾ ਸਰਵਾਈਵ ਕਰ ਰਹੇ ਆ, ਕਿੰਨਾ ਸਫਰ ਕਰ ਰਹੇ ਨੇ ਤੇ ਉਹ ਕਿਉਂ ਕਰ ਰਹੇ ਨੇ। ਇਹ ਸਾਰੇ ਇੱਕ ਕਨਸੈਪਟ ਦੇ ਉੱਤੇ ਇੱਕ ਫਿਲਮ ਬਣੀ ਹੈ। ਮੰਨ ਲਓ ਤੁਸੀਂ ਅੱਜ ਇਹ ਫਿਲਮ ਦੇਖੀ ਆ ਤੇ ਫਿਲਮ ਤੋਂ ਆਪਾਂ ਸਿੱਖਦੇ ਆ ਕੁਝ, ਤੇ ਕਈ ਫਿਲਮਾਂ ਐਂਟਰਟੇਨਮੈਂਟ ਵਾਸਤੇ ਹੀ ਹੁੰਦੀਆਂ। ਇਹ ਫਿਲਮ ਤੁਹਾਨੂੰ ਸਿਖਾਉਂਦੀ ਆ ਵੀ ਤੁਸੀਂ ਅੱਜ ਇੱਥੇ ਆਏ ਹੋ, ਇਸ ਘਰ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖੀਆਂ, ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸਾਡੀ ਟੀਮ ਨੇ, ਤੁਹਾਨੂੰ ਦੱਸਿਆ ਗਿਆ ਵੀ ਇਹ ਬਾਪੂ ਇਦਾਂ ਸੀ, ਇਹ ਬੱਚੇ ਇਦਾਂ ਸੀ, ਇਹ ਮਾਂ ਇਦਾਂ ਸੀ, ਇਹ ਬਜ਼ੁਰਗ ਬਾਪੂ ਦੇ ਨਾਲ ਕੀ ਹਾਲਾਤ ਬਣੇ ਸੀ। ਇਸ ਤਰ੍ਹਾਂ ਦੇ ਬਜ਼ੁਰਗ ਜਿਹੜੇ ਸਲੇਬ ਬਣਾ ਕੇ ਰੱਖੇ 40-40 ਸਾਲਾਂ ਤੋਂ, ਕੁੱਟ-ਕੁੱਟ ਕੇ ਇਹਨਾਂ ਤੋਂ ਕੰਮ ਕਰਾਇਆ ਜਾਂਦਾ ਸੀ, ਸਾਰੀ ਉਮਰ ਗੋਹਾ ਚੱਕਦੇ ਰਹੇ, ਅੱਜ ਇਹ ਸ਼ੂ ਨਹੀਂ ਪਾ ਸਕਦੇ ਪੈਰਾਂ 'ਚ, ਪੈਰਾਂ ਦੀਆਂ ਉਂਗਲੀਆਂ ਟੁੱਟੀਆਂ ਹੋਈਆਂ ਵਾ, ਕੱਟਣੇ ਪੈਂਦੇ। ਜੇ ਸਿਆਲਾਂ ਦੇ ਵਿੱਚ ਵੀ ਜੇ ਸ਼ੂ ਪਾਉਂਦੇ ਆ ਤਾਂ ਇਹ 7 ਨੰਬਰ ਦਾ ਪੈਰ ਆ ਤਾਂ ਇਹਨਾਂ ਦੇ 10 ਨੰਬਰ ਦਾ ਸ਼ੂ ਪਾਉਣਾ ਪੈਂਦਾ, ਫਿਰ ਸਰਦੀ ਤੋਂ ਬਚ ਹੁੰਦਾ ਇਹਨਾਂ ਦਾ। ਕਾਰਨ ਕੀ ਆ ਵੀ ਉਹ ਲੋਕ ਜਿਹੜੇ ਇਹਨਾਂ ਨੂੰ ਕੁੱਟ-ਕੁੱਟ ਕੇ ਇਹਨਾਂ ਤੋਂ ਕੰਮ ਕਰਾਉਂਦੇ ਰਹੇ, ਗੋਹਾ ਚੁਕਾਉਂਦੇ ਰਹੇ, ਉਹ ਲੋਕ ਜਿਹੜੇ ਆਪਣੇ ਵਰਗੇ ਸੀ, ਜਿਹੜੇ ਇਹਦੇ ਆਸ-ਪਾਸ ਰਹਿੰਦੇ ਸੀ, ਜਿਹੜੇ ਇਹਨੂੰ ਦੇਖਦੇ ਸੀ ਰੋਜ਼ ਕੁੱਟ ਖਾਂਦੇ ਨੂੰ, ਉਹ ਚੁੱਪ ਰਹੇ। ਕਿਸੇ ਨੇ ਐਫਰਟਸ ਨਹੀਂ ਕੀਤੇ, ਕਿਸੇ ਨੇ ਆਪਣੀ ਡਿਊਟੀ ਨਹੀਂ ਨਿਭਾਈ। ਮਤਲਬ ਕੋਈ ਨਾ ਕੋਈ ਬੰਦਾ ਜਦੋਂ ਆਪਣੀ ਜ਼ਿੰਮੇਵਾਰੀ ਤੋਂ ਭੱਜਦਾ ਤਾਂ ਹੀ ਇਦਾਂ ਦੇ ਹਾਲਾਤ ਬਣਦੇ, ਤਾਂ ਹੀ ਇਦਾਂ ਦੇ ਘਰ ਬਣਦੇ ਆ। ਨਹੀਂ ਇਦਾਂ ਦੇ ਘਰਾਂ ਦੀ ਲੋੜ ਹੀ ਨਾ ਪਵੇ ਸਾਡੇ ਸਮਾਜ ਦੇ ਵਿੱਚ, ਸਾਡੀ ਸੁਸਾਇਟੀ 'ਚ। ਅੱਜ ਤੋਂ 30 ਸਾਲ ਪਹਿਲਾਂ ਆਪਾਂ ਪੰਜਾਬ 'ਚ ਝਾਤ ਮਾਰੀਏ, ਪੰਜਾਬ ਤੋਂ ਬਾਹਰ ਵੀ ਦੇਖੀਏ, ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਆਸ਼ਰਮ ਨਹੀਂ ਸੀਗੇ। ਕਿੰਨੇ ਕੁ ਆਸ਼ਰਮ ਸੀ? ਕਿਤੇ ਲੋੜ ਹੀ ਨਹੀਂ ਸੀ ਪੈਂਦੀ ਆਸ਼ਰਮਾਂ ਦੀ, ਕਿਉਂਕਿ ਹਰ ਇੱਕ ਬੰਦੇ ਦੀ ਹੈਲਪ ਘਰ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ ਹੁੰਦੀ ਸੀ। ਹੁਣ ਰਿਸ਼ਤੇਦਾਰੀਆਂ, ਮਾਮੇ, ਮਾਸੀਆਂ, ਭੂਆ, ਚਾਚੇ, ਤਾਏ, ਇਹ ਰਿਸ਼ਤੇਦਾਰ ਤਾਂ ਸਾਰੇ ਮਾਈਨਸ ਹੋ ਗਿਆ। ਇਹ ਤਾਂ ਸਿਰਫ ਵਿਆਹਾਂ ਤੇ ਨੱਚਣ ਟੱਪਣ ਨੂੰ ਆ, ਦੁੱਖ ਤਕਲੀਫ 'ਚ ਕੋਈ ਨਹੀਂ ਕੰਮ ਆਉਂਦਾ। ਇੱਕ ਮਾਂ-ਬਾਪ ਤੇ ਇੱਕ ਬੱਚੇ, ਇਹ ਇੱਕ ਰਿਸ਼ਤਾ ਜਿਹੜਾ ਇੱਕ ਦੂਸਰੇ ਦਾ, ਮਾਂ ਪਿਓ ਦਾ ਤੇ ਧੀ ਪੁੱਤ ਦਾ, ਇਹ ਕਿਤੇ ਨਾ ਕਿਤੇ ਸਰਵਾਈਵ ਕਰ ਰਿਹਾ। ਜਿਸ ਤਰ੍ਹਾਂ ਦੇ ਅਸੀਂ ਹਾਲਾਤ 'ਚ ਆ, ਜਿਸ ਤਰ੍ਹਾਂ ਦੇ ਅਸੀਂ ਸਮਾਜ ਦੇ ਵਿੱਚ ਅੱਜ ਸਫ਼ਰ ਕਰ ਰਹੇ ਹਾਂ, ਹਰ ਬੰਦੇ ਦੀ ਕੋਸ਼ਿਸ਼ ਆ ਵੀ ਮੈਂ ਇੰਡੀਵਿਜੂਅਲ ਰਵਾਂ। ਵੱਡਾ ਹੋ ਗਿਆ, ਪੜ੍ਹ ਗਿਆ, ਮੈਰਿਜ ਹੋ ਗਈ, ਉਹਨੂੰ ਐ ਹੁੰਦਾ ਮੈਂ ਹੁਣ ਆਪਣਾ ਇੰਡੀਵਿਜੂਅਲ ਜੀਵਨ ਬਤੀਤ ਕਰਾਂ, ਮੈਂ ਆਪਣੇ ਮਾਂ-ਬਾਪ ਤੋਂ ਅਲੱਗ ਹੋ ਜਾਵਾਂ। ਜ਼ਿਆਦਾਤਰ ਲੋਕਾਂ ਦੀ ਇਹ ਖੁਆਇਸ਼ ਰਹਿੰਦੀ। ਫਿਰ ਉਹਦੀ ਆਪਣੀਆਂ ਖੁਆਇਸ਼ਾਂ ਵੀ ਮੇਰਾ ਆਪਣਾ ਇੱਕ ਘਰ ਹੋਵੇ, ਮੇਰੇ ਕੋਲ ਇੱਕ ਵਧੀਆ ਗੱਡੀ ਹੋਵੇ, ਮੇਰਾ ਕੋਈ ਵਧੀਆ ਕੰਮ ਹੋਵੇ। ਹੁਣ ਇਹ ਤਿੰਨ ਚੀਜ਼ਾਂ ਨੂੰ ਪੂਰਾ ਕਰਦਿਆਂ ਕਰਦਿਆਂ ਉਹ ਬਹੁਤ ਸਾਰੇ ਰਿਸ਼ਤਿਆਂ ਤੋਂ ਹੱਥ ਧੋ ਬਹਿੰਦਾ, ਬਹੁਤ ਸਾਰੇ ਰਿਸ਼ਤਿਆਂ ਤੋਂ ਉਹ ਟੁੱਟ ਜਾਂਦਾ, ਕਿਉਂਕਿ ਹਰ ਟਾਈਮ ਪੈਸੇ ਦੀ ਵਾਸਤੇ ਹੀ ਆਪਾਂ ਜਦੋਂ ਕੰਮ ਕਰਦੇ ਆ, ਫਿਰ ਰਿਸ਼ਤੇ ਟੁੱਟਦੇ ਆ। ਤਾਂ ਮੇਰੀ ਬੇਨਤੀ ਹੈ ਪੁੱਤ, ਅੱਜ ਤੁਸੀਂ ਇੱਥੇ ਆਏ ਹੋ, ਰਿਕੁਐਸਟ ਆ, ਤੁਸੀਂ ਇੱਥੋਂ ਅੱਜ ਇੱਕ ਆਪਣੇ ਆਪ ਨਾਲ ਕਮਿਟਮੈਂਟ ਕਰਕੇ ਜਾਣੀ ਹੈ, ਆਪਣੇ ਆਪ ਨਾਲ ਇੱਕ ਪ੍ਰੋਮਿਸ ਕਰਨਾ ਵੀ ਅਸੀਂ ਚੰਗੇ ਇਨਸਾਨ ਬਣਾਂਗੇ, ਅਸੀਂ ਆਪਣਾ ਫਰਜ਼ ਜ਼ਰੂਰ ਨਿਭਾਵਾਂਗੇ, ਅਸੀਂ ਆਪਣੇ ਮਾਂ-ਬਾਪ ਦੀ ਸੇਵਾ ਕਰਾਂਗੇ।
ਇਹ ਘਰ ਤੋਂ ਹੀ ਹੋਣਾ ਸ਼ੁਰੂ ਕੰਮ, ਆਪਣੇ ਆਪ ਤੋਂ ਹੀ ਹੋਣਾ ਸ਼ੁਰੂ। ਨਾ ਇਹ ਸਰਕਾਰਾਂ ਕਰ ਸਕਦੀਆਂ ਕੋਈ, ਨਾ ਹੀ ਸਰਕਾਰਾਂ ਦੀਆਂ ਕੋਈ ਗਲਤੀਆਂ ਇਹਦੇ ਵਿੱਚ। ਅਸੀਂ ਜ਼ਰੂਰ ਬਲੇਮ ਕਰਦੇ ਹਾਂ ਜਾਂ ਅਸੀਂ ਵੀ ਕਹਿੰਦੇ ਰਹਿੰਦੇ ਹਾਂ, ਉਹਨਾਂ ਨੂੰ ਜੋ ਕਰਨਾ ਚਾਹੀਦਾ ਉਹ ਕਰ ਨਹੀਂ ਰਹੇ, ਉਹ ਆਪਣੀ ਡਿਊਟੀ ਤੋਂ ਬਿਲਕੁਲ ਹੀ ਫੇਲ ਨੇ। ਪਰ ਇਹ ਸਾਡਾ ਆਪਣਾ ਫੇਲੀਅਰ ਆ ਵੀ ਜਿਹੜੇ ਲੋਕ ਅੱਜ ਲਵਾਰਸ ਹੋ ਰਹੇ ਨੇ, ਜਿਹੜੇ ਲੋਕ ਅੱਜ ਨਰਕ ਕੱਟ ਰਹੇ ਨੇ ਸਾਡੀਆਂ ਅੱਖਾਂ ਦੇ ਸਾਹਮਣੇ, ਪਿੰਡਾਂ 'ਚ, ਗਲੀ ਮੁਹੱਲਿਆਂ 'ਚ, ਕੋਈ ਸ਼ਮਸ਼ਾਨ ਘਾਟ 'ਚ ਸੌਂਦਾ, ਕੋਈ ਬੱਸ ਅੱਡੇ 'ਚ ਪੈ ਰਿਹਾ, ਕੋਈ ਧਰਮਸ਼ਾਲਾ 'ਚ ਪਿਆ ਵਾ। ਲੁਧਿਆਣੇ ਵੱਡੇ ਵੱਡੇ ਸ਼ਹਿਰਾਂ 'ਚ ਤੁਸੀਂ ਜਾਓਗੇ, ਗੁਰੂ ਘਰ ਦੇ ਬਾਹਰ ਕਿੱਦਾਂ ਲੋਕ ਪਏ ਨੇ, ਮੰਦਿਰ ਦੇ ਬਾਹਰ ਕਿੱਦਾਂ ਪਏ ਨੇ ਲੋਕ। ਤੁਸੀਂ ਕਿਸੇ ਦਰਗਾਹ 'ਤੇ ਜਾਓਗੇ, ਦਰਗਾਹ ਦੇ ਉੱਤੇ ਕਿੱਦਾਂ ਲੋਕ ਬੈਠੇ ਆ। ਮਤਲਬ ਉਹ ਕੌਣ ਨੇ ਲੋਕ? ਸਾਡੇ ਹੀ ਨੇ। ਤਾਂ ਅਸੀਂ ਆਪਣੇ ਆਪ ਦੇ ਵਿੱਚ ਬਦਲਾਵ ਕਰੀਏ ਤੇ ਜੇ ਸਾਡੀ ਨਵੀਂ ਪੀੜ੍ਹੀ ਹੈ ਜਿਹੜੀ ਨਿਊ ਜਨਰੇਸ਼ਨ ਆ, ਜੇ ਉਹ ਅਵੇਅਰ ਹੋ ਜਾਵੇ, ਉਹ ਜਾਗਰੂਕ ਹੋ ਜਾਵੇ, ਤਾਂ ਸਮਾਜ ਨੂੰ ਬਦਲਿਆ ਜਾ ਸਕਦਾ, ਤਾਂ ਜੋ ਸੁਸਾਇਟੀ ਨੂੰ ਬਦਲਿਆ ਜਾ ਸਕਦਾ। ਕਿਉਂਕਿ ਜਿਹੜੀ ਅਸੀਂ ਗਲਤੀ ਕੀਤੀ ਹੈ, ਸਾਡੀ ਪੀੜ੍ਹੀ ਨੇ ਗਲਤੀ ਕੀਤੀ ਆ, ਜਿਹੜੀ ਸਾਡੀ ਜਨਰੇਸ਼ਨ ਸੀ ਨਾ, ਉਹਨਾਂ ਨੇ ਜਦੋਂ ਸਮਾਂ ਤਬਦੀਲ ਆਇਆ, ਸੈਂਚੁਰੀ ਚੇਂਜ ਹੋਈ, ਟੈਕਨੋਲੋਜੀ ਆ ਗਈ, ਆਪਾਂ ਮੰਗਲ ਗ੍ਰਹਿ ਤੇ ਘਰ ਪਾਉਣ ਦੀ ਗੱਲ ਕਰਨ ਲੱਗ ਗਏ, ਸੋਚਣ ਲੱਗ ਗਏ ਆਪਾਂ, ਤਾਂ ਅਸੀਂ ਆਪਣੇ ਘਰਾਂ ਦੇ ਵਿੱਚੋਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਦੂਰ ਹੋ ਗਏ। ਤਾਂ ਜਿਹੜੀ ਅਸੀਂ ਗਲਤੀ ਕੀਤੀ ਆ ਉਹ ਤੁਸੀਂ ਨਾ ਕਰਿਓ ਪਲੀਜ਼। ਤੁਸੀਂ ਅੱਜ ਇੱਥੇ ਆਏ ਹੋ, ਤੁਹਾਨੂੰ ਲੈ ਕੇ ਆਉਣ ਦਾ ਇੱਥੇ ਤੁਹਾਡੇ ਟੀਚਰਸ ਦਾ ਮੋਟਿਵ ਸੀਗਾ ਵੀ ਤੁਸੀਂ ਆ ਕੇ ਦੇਖੋ, ਮਹਿਸੂਸ ਕਰੋ। ਇਕੱਲਾ ਦੇਖਣਾ ਨਹੀਂ, ਮਹਿਸੂਸ ਕਰਨਾ, ਆਪਣੇ ਆਪ ਤੇ ਇਮੈਜਿਨ ਕਰਕੇ ਦੇਖਣਾ ਵੀ ਜੇ ਅਸੀਂ ਇਹਦੀ ਥਾਂ ਤੇ ਹੁੰਦੇ ਜਾਂ ਸਾਡਾ ਕੋਈ ਇਹਦੀ ਥਾਂ ਤੇ ਹੁੰਦਾ, ਤਾਂ ਫਿਰ ਆਪਣੇ ਆਪ ਨੂੰ ਸੋਝੀ ਆਉਂਦੀ ਆ ਵੀ ਕਿਤੇ ਅਸੀਂ ਗਲਤ ਤਾਂ ਨਹੀਂ, ਕਿਤੇ ਕੋਈ ਇਸ ਤਰ੍ਹਾਂ ਦਾ ਬੰਦਾ ਤੁਹਾਡੇ ਆਂਢ ਗੁਆਂਢ ਜਾਂ ਤੁਹਾਡੀ ਰਿਸ਼ਤੇਦਾਰੀ 'ਚ ਕਿਸੇ ਦੇ ਘਰੇ ਰੱਖਿਆ ਤਾਂ ਨਹੀਂ ਹੋਇਆ, ਜਾਂ ਕੋਈ ਐਸਾ ਲੋੜਵੰਦ ਬੰਦਾ ਤਾਂ ਨਹੀਂ ਜਿਹਨੂੰ ਜ਼ਰੂਰਤ ਆ ਤੁਹਾਡੀ, ਤੁਸੀਂ ਉਹਦੀ ਹੈਲਪ ਨਹੀਂ ਕਰ ਰਹੇ। ਤਾਂ ਰਿਕੁਐਸਟ ਆ, ਆਪਣੇ ਆਸ-ਪਾਸ ਲੋਕਾਂ ਦੀ ਮਦਦ ਕਰੋ। ਤੁਹਾਡੇ ਕੋਲੇ ਇੱਕ ਹੁਨਰ ਆ। ਕਈ ਐਸੇ ਕੇਸ ਹੁੰਦੇ ਸਾਡੇ ਕੋਲੇ ਆਉਂਦੇ ਆ, ਜਿਵੇਂ ਕਿਸੇ ਦੀ ਬਰਨਿੰਗ ਹੋ ਗਈ, ਲੱਤ ਮੱਚ ਗਈ ਜਾਂ ਪੈਰ ਮੱਚ ਗਿਆ, ਹੱਥ ਮੱਚ ਗਿਆ, ਜਾਂ ਪੇਟ ਤੇ ਕੋਈ ਦੁੱਧ ਪੈ ਗਿਆ। ਹੁਣ ਉਹਦੇ ਕੀ ਹੋਣੀ ਆ? ਡਰੈਸਿੰਗ ਹੋਣੀ ਆ 6-6 ਮਹੀਨੇ ਲਗਾਤਾਰ। ਹਸਪੀਟਲਾਂ 'ਚ 6 ਮਹੀਨੇ ਰਹਿਣਾ ਪੋਸੀਬਲ ਹੀ ਨਹੀਂ ਗਾ। ਤਾਂ ਜਿਹੜੇ ਤੁਹਾਡੇ ਆਂਢ ਗੁਆਂਢ ਕੋਈ ਇਦਾਂ ਦਾ ਮਰੀਜ਼ ਹੁੰਦਾ, ਤੁਸੀਂ ਇਹ ਕੰਮ ਸਿੱਖਿਆ ਹੋਇਆ, ਤੁਹਾਨੂੰ ਨੌਲੇਜ ਆ, ਇਹ ਮਦਦ ਤੁਸੀਂ ਵੀ ਕਰ ਸਕਦੇ ਹੋ ਉੱਥੇ। ਤੁਸੀਂ ਉਹਨਾਂ ਦੇ ਘਰਦਿਆਂ ਨੂੰ ਕਹੋ ਵੀ ਤੁਸੀਂ ਸਾਨੂੰ ਸਮਾਨ ਆ ਲਿਆ ਦਿਓ, ਵੀ ਮੈਂ ਆਥਣ ਸਵੇਰ ਆ ਕੇ ਪੱਟੀ ਕਰ ਜਿਆ ਕਰਾਂਗੀ ਜਾਂ ਕਰ ਜਿਆ ਕਰਾਂਗਾ। ਇਦਾਂ ਦੀ ਹੈਲਪ ਕਰੋ ਤਾਂ ਜੋ ਤੁਹਾਡੀ ਇਸ ਪੜ੍ਹਾਈ ਦਾ ਕਿਸੇ ਦੀ ਮਦਦ ਹੋ ਸਕੇ। ਨਹੀਂ ਤਾਂ ਇਕੱਲੀ ਤੁਹਾਡੀ ਮਦਦ ਹੀ ਹੋਣੀ ਆ। ਤੁਸੀਂ ਪੜ੍ਹ ਕੇ ਨੌਕਰੀ ਤੇ ਲੱਗ ਜਾਓਗੇ, ਤੁਹਾਨੂੰ ਤਨਖਾਹ ਮਿਲਣ ਲੱਗ ਜੂ ਤੇ ਉਹਦੇ ਨਾਲ ਕਿਸੇ ਦਾ ਭਲਾ ਨਹੀਂ ਹੋਣਾ।
ਤੇ ਜੌਬ ਤੇ ਵੀ ਜਦੋਂ ਤੁਸੀਂ ਲੱਗਣਾ, ਉਦੋਂ ਪੇਸ਼ੈਂਟ ਨੂੰ ਇਦਾਂ ਟਰੀਟ ਕਰਨਾ ਜਿਵੇਂ ਤੁਸੀਂ ਉਹਦੇ ਅਟੈਂਡੈਂਸ ਹੋਵੋ, ਜਿਵੇਂ ਤੁਸੀਂ ਉਹਦੇ ਰਿਲੇਟਿਵਸ ਹੋਵੋ। ਇਦਾਂ ਨਹੀਂ ਕਰਨਾ ਜਿਵੇਂ ਵੀ ਸਾਡੀ ਡਿਊਟੀ ਆ 5 ਘੰਟੇ, 6 ਘੰਟੇ, ਮੈਂ ਉਹ ਪੂਰੀ ਕਰਨਾ ਹੈ। ਤੇ ਇਸ ਕਰਕੇ ਅੱਜ ਤੁਸੀਂ ਇੱਥੇ ਆਏ ਹੋ ਤਾਂ ਰਿਕੁਐਸਟ ਆ, ਪਲੀਜ਼ ਤੁਸੀਂ ਇਸ ਚੀਜ਼ ਵੱਲ ਧਿਆਨ ਦਿਓ ਤੇ ਅਸੀਂ ਉਮੀਦ ਕਰਦੇ ਹਾਂ ਵੀ ਤੁਸੀਂ ਚੰਗੇ ਮੈਡੀਕਲ ਵਰਕਰ ਬਣ ਕੇ ਨਿਕਲੋਗੇ। ਜਿੱਥੇ ਤੁਹਾਨੂੰ ਇਸ ਕਾਲਜ ਦੇ ਵਿੱਚ ਪੜ੍ਹਾਈ ਕੀਤੀ ਗਈ ਹੈ, ਤੁਸੀਂ ਲਾਲਾ ਲਾਜਪਤ ਰਾਏ ਕਾਲਜ ਜਿਹੜਾ ਸ਼ਹੀਦਾਂ ਦੇ ਨਾਂ ਤੇ ਬਣਿਆ ਹੋਇਆ, ਪਹਿਲਾਂ ਹੀ ਆਪਣੇ ਆਪ 'ਚ ਇੱਕ ਮਿਸਾਲ ਆ, ਉੱਥੇ ਤੁਸੀਂ ਪੜ੍ਹ ਰਹੇ ਹੋ। ਤੇ ਹੁਣ ਤੁਸੀਂ ਆਪਣੀ ਆਪਣੀ ਡਿਊਟੀ, ਆਪਣੀ ਆਪਣੀ ਜ਼ਿੰਮੇਵਾਰੀ, ਆਪਣੀ ਆਪਣੀਆਂ ਮੋਰਲ ਵੈਲਿਊਜ਼ ਦਾ ਖਿਆਲ ਰੱਖਦੇ ਹੋਏ ਆਪਣਾ ਫਰਜ਼ ਜ਼ਰੂਰ ਨਿਭਾਇਓ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।